ਦੇਖੋ, ਸਰਕਾਰ ਵੱਲੋਂ ਪੈਸਾ ਤਾਂ ਕੋਈ ਨਹੀਂ ਆਇਆ, ਪਰ ਕਮੇਟੀ ਵਾਲੇ ਚੰਗੇ ਠੇਕੇਦਾਰ ਮਿਲੇ ਨੇ, ਉਧਾਰ ਕੰਮ ਕਰਾਉਂਦੇ ਨੇ ਪਏ। ਤੇ ਬਟਾਲੇ ਸਾਡੇ ਨਾਲ ਵਰਤੇ ਨੇ, ਉਹਨਾਂ ਨੂੰ ਯਕੀਨ ਹੈ ਵੀ ਪੈਸੇ ਦਵਾ ਹੀ ਦੇਣੇ ਨੇ, ਵੀ ਵੇਟ ਕਰ ਲੈਣ ਵਾਲੇ ਨੇ।
ਬੜਾ ਪੈਸੇ ਧੋ ਰਿਹਾ ਜੀ।
ਹਜੇ ਤੱਕ ਤੇ ਬਿਨਾਂ ਪੈਸਾ ਤੋਂ ਹੋ ਰਿਹਾ ਵਾ।
ਕੋਲੋਂ ਹੀ ਠੇਕੇਦਾਰ।
ਬਸ ਠੇਕੇਦਾਰ ਦੀ ਹਿੰਮਤ ਆ। ਹੁਣ ਉਹ ਥਾਣਾ ਰੋਡ ਵੀ ਬਣਨ ਲੱਗੀ ਆ, ਥਾਣੇ ਦੇ ਅੱਗੇ ਜਿਹੜੀ ਡੇਰਾ ਰੋਡ ਤੋਂ ਆਉਂਦੀ ਉਹ ਵੀ ਬਣਨ ਲੱਗੀ ਆ।
ਇੱਕ ਬਟਾਲਾ ਰੋਡ ਤੋਂ ਚੇਅਰਮੈਨ ਰੋਡ
ਇੱਕ ਬਟਾਲਾ ਰੋਡ ਤੋਂ ਵੀ ਉਹ ਵੀ ਬਣਨ ਲੱਗੀ ਆ, ਚੇਅਰਮੈਨ ਵਾਲੇ ਪਾਸੇ ਨੂੰ। ਸੋ ਹਾਈ ਪੈਸਾ ਕੋਈ ਨਹੀਂ, ਪੰਜ ਚਾਰ ਸਾਲ, ਸਵਾ ਚਾਰ ਸਾਲ ਹੋ ਗਏ ਸਰਕਾਰ ਨੇ ਨਾ ਬਟਾਲੇ ਪੈਸਾ ਭੇਜਿਆ, ਨਾ ਕਿਸੇ ਹੋਰ ਕਿਤੇ ਸ਼ਹਿਰ ਭੇਜਿਆ, ਪਰ ਕੰਮ ਸ਼ੁਰੂ ਕੀਤਾ ਵਾ, ਵੇਖੋ।
ਆਮ ਆਦਮੀ ਆ- ਵਾਲੇ ਕਹਿ ਛੱਡਦੇ ਜੀ ਸਾਨੂੰ ਕਾਂਗਰਸੀ ਸ- ਅਹ, ਅਹ, ਜਿਹੜੇ ਕੌਂਸਲਰ ਸਹਿਯੋਗ ਹੀ ਨਹੀਂ ਦਿੰਦੇ।
ਇਹ ਕਿਹੜਾ ਸਹਿਯੋਗ ਜੀ?
ਵਿਕਾਸ ਵਾਸਤੇ ਨਹੀਂ ਸਹਿਯੋਗ ਸਹਿਯੋਗ ਦਿੰਦੇ।
ਹਾਂਜੀ, ਨਾ ਕਿਹੜਾ ਪੈਸਾ ਕਿਹੜਾ ਆ ਜਿਹੜਾ ਆਹ ਤੇ ਹੁਣ ਅਸੀਂ ਕਰਾਉਣ ਹੀ ਰਹੇ ਆ।
ਕਹਿੰਦੇ ਵਿਕਾਸ ਲਈ ਸਾਨੂੰ ਸਹਿਯੋਗ ਨਹੀਂ ਦਿੰਦੇ
ਮਤੇ ਦੇ ਦੋ ਕਰੋੜ ਤੱਕ ਦੇ ਪੈ ਗਏ ਆ।
ਇੱਕ ਮਤੇ ਤੇ ਕਿੰਨੇ ਪਏ ਨੇ? ਸੌ ਕਰੋੜ ਦੇ ਮਤੇ ਤੇ ਬਟਾਲੇ 'ਚ ਪਏ ਨੇ, ਤੇ ਇੱਥੇ ਰੋਕਿਆ ਕਿੰਨੇ?
ਰੋਕਿਆ ਕਿੱਥੇ ਇੱਥੇ ਗਿਆ?
ਕਮੇਟੀ ਦੇ ਹਿਸਾਬ ਦਾ ਪਤਾ ਲੱਗ ਜੂ ਪੈਸਾ ਆਇਆ ਕਿ ਨਹੀਂ ਆਇਆ।
ਨਹੀਂ, ਅਸੀਂ ਉਹਨਾਂ ਨੂੰ ਆਨੇ ਆ ਵੀ ਤੁਸੀਂ ਐਸਟੀਮੇਟ ਦਿਓ, ਅਹ, ਇਹ
ਅਸੀਂ ਨਹੀਂ, ਅਸੀਂ ਤਾਂ ਸਿਕਿਉਰਿਟੀ
ਨਹੀਂ ਨਹੀਂ ਸਰ,
ਆਪੇ ਮਤਾ ਹੀ
ਕੈਮਰੇ ਦੇ
ਉਹਨਾਂ ਨੇ ਉਹਨਾਂ ਨੇ ਆਖੋ ਵੀ ਕੋਈ ਚੈੱਕ ਦੱਸੋ ਕਿਹੜੀ ਤਰੀਕ ਨੂੰ ਚੈੱਕ ਆਇਆ, ਕਿੰਨੇ ਪੈਸੇ ਆਏ।
ਹੋਣਗੇ, ਇੱਕ ਗੱਲ ਹੋਣੀ।
ਕਮੇਟੀ ਦਾ ਖ- ਜਿਹੜਾ ਅਕਾਊਂਟ ਹੈ ਬੈਂਕ 'ਚ ਆ, ਬੈਂਕ 'ਚ ਪਤਾ ਲੱਗ ਜੂ ਪੈਸਾ ਆਇਆ ਕਿ ਨਹੀਂ ਪੈਸਾ।
ਪਹਿਲੇ ਮਤੇ ਨਹੀਂ ਹਲੇ ਤੱਕ ਪੈਸੇ ਆਏ ਜਿਹੜੇ ਪਾਏ ਆ।
FatehgarhChuria ਸਿਕਿਉਰਿਟੀ ਵਾਸਤੇ ਕੈਮਰੇ ਦਾ ਪਤਾ ਪਾਸ ਕੀਤਾ।
ਵੀਹ ਲੱਖ ਦੇ ਅੱਜ ਪਾਸ ਕੀਤੇ ਜੀ।
ਸਿਕਿਉਰਿਟੀ ਵਾਸਤੇ ਕੈਮਰੇ ਲੈਣੇ ਆ ਚਾਹੀਦੇ ਨੇ, ਕੋਈ ਪੈਸਾ ਕੋਈ ਮਤਾ ਪਾਸ ਕੀਤਾ, ਕੋਈ ਪੈਸਾ ਨਹੀਂ ਹੁਣ।
ਕੋਈ ਮਤਾ ਪਾਸ ਬਾਜਵਾ ਸਾਹਿਬ, ਇਹ ਆਖੀ ਤੇ ਜਾਂਦੇ, ਪਰ ਇਹਨਾਂ ਕੋਲ ਇਹ ਆਖੀ ਜਾਂਦੇ, ਪਰ ਇਹਨਾਂ ਕੋਲ ਡਿਮਾਂਡ ਕੋਈ ਕਮੇਟੀ ਨਹੀਂ ਦਿੱਤੀ ਅਜੇ ਤੱਕ।
ਹਾਂਜੀ, ਹੈ
ਇਹਨਾਂ ਸਾਨੂੰ ਕੋਈ ਡਿਮਾਂਡ ਦਿੱਤੀ ਅਜੇ
ਆ ਡਿਮਾਂਡ ਵੀ ਨਹੀਂ ਕੋਈ ਇਹਨਾਂ ਕੀਤੀ।
ਨਹੀਂ, ਅਸੀਂ ਉਹਨਾਂ ਨੂੰ ਪੁੱਛਿਆ ਸੀਗਾ ਵੀ ਤੁਸੀਂ
ਤੱਕ? ਨਹੀਂ ਆਇਆ।
ਉਹ ਨਹੀਂ, ਉਹਨਾਂ ਦਾ ਪ੍ਰਾਪੇਗੰਡੇ ਨਾਲ ਹੀ ਆਏ ਨੇ ਤੇ ਪ੍ਰਾਪੇਗੰਡਾ ਕਰਨਾ ਉਹਨਾਂ ਨੂੰ ਆਉਂਦਾ, ਪਰ ਲੋਕੀ ਹੁਣ ਸਮਝ ਗਏ ਨੇ।
ਆਪੋ ਕਿੱਦਾਂ ਕਰਦੇ ਜੀ?
ਬਾਹਰ ਨਗਰ ਕੌਂਸਲ ਇਲੈਕਸ਼ਨ ਆ ਗਈ, ਕਿਸ ਤਰ੍ਹਾਂ ਤਿਆਰੀ ਕਾਂਗਰਸ ਦੀ?
ਤੇ ਆ ਜੇ ਲੜਾਂਗੇ, ਪੂਰੀ ਤਿਆਰੀ ਹੈ, ਲੜਾਂਗੇ, ਟਿਕਾ ਕੇ ਲੜਾਂਗੇ।
ਠੀਕ ਹੈ ਜੀ।
ਹਾਂ, ਪੇਪਰ ਨਾ ਰਿਜੈਕਟ ਕਰਾਉਣ
ਉਹ ਨਹੀਂ ਹੋਣ ਦਿੰਦੇ।
ਤੇ ਲੜਾਂਗੇ ਟਿਕਾ ਕੇ।
ਨਹੀਂ, ਉਹ ਉਹ- ਉਹ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੀ ਪੇਪਰ ਵਾਲੀ ਲੜਾਈ ਵੀ ਤੁਸੀਂ ਜਿੱਤ ਗਏ।
ਤੇ ਫਿਰ ਦ- ਜੇ ਨਹੀਂ ਕਰਾਏ ਤਾਂ ਹੀ ਜਿੱਤਿਆ ਨਾ, ਤੇ ਇੱਥੇ ਵੀ ਰਿਜੈਕਟ ਨਾ ਹੋਏ ਤੇ ਫਿਰ ਲੜਾਂਗੇ ਸ਼ਹਿਰ 'ਚ।
ਹਾਂਜੀ।
ਸ਼ਹਿਰ 'ਤੇ ਸਾਨੂੰ ਮਾਣ ਆ।
ਤੇ ਕੋਈ ਨਵੀਂ ਵਾਰਡਬੰਦੀ ਨੂੰ ਲੈ ਕੇ ਵੀ ਚੱਲ ਰਹੀਆਂ ਸੀ।
ਚਲੋ ਦੇਖੋ ਕੀ ਬਣਦਾ ਵਾ।
ਨਵੀਂ ਹੋਏ ਪੁਰਾਣੀ ਹੋਏ, ਕਾਂਗਰਸ ਵੱਲੋਂ ਤਿਆਰੀ।
ਦੇਖੋ, ਬਾਕੀ ਅਸੀਂ ਤੇ ਹਾਈ ਕੋਰਟ 'ਚ ਸਟੇ ਲਿਆ ਵੀ ਨਵੀਂ ਨਹੀਂ ਹੋਣੀ ਚਾਹੀਦੀ, ਕੋਈ ਨਵਾਂ ਏਰੀਆ ਨਹੀਂ ਐਡ ਹੈ, ਕੋਈ ਗੱਲ ਨਹੀਂ ਬਾਤ ਦੀ ਕਾਹਦੀ ਹੈ ਵੀ। ਬਾਕੀ ਉਹ ਹਾਈ ਕੋਰਟ 'ਚ ਕੇਸ ਹੈ, ਪਰ ਇਲੈਕਸ਼ਨ ਆਏਗੀ, ਜੇ ਆ ਹੀ ਜਾਏਗੀ ਤੇ ਫਿਰ ਲੜਨੀ ਹੈ, ਨਾਲ ਕਿਹੜੀ ਗੱਲ ਆ, ਲੜਨੀ ਹੈ, ਜਿੱਤਣੀ ਹੈ।
ਕੋਈ ਕਮਜ਼ੋਰੀ ਨਹੀਂ।
ਠੀਕ ਹੈ ਜੀ।
ਹਾਂ।
ਤੇ ਬਾਦਲ ਸਾਹਿਬ, ਪੰਜਾਬ ਸਰਕਾਰ ਵੱਲੋਂ ਜੀ ਇਹ ਹੁਣ ਕਹਿੰਦੇ ਵੀ ਫੇਜ਼ ਟੂ ਯੁੱਧ ਨਸ਼ੇ ਵਿਰੁੱਧ ਕਰਤਾ ਜੀ ਸ਼ੁਰੂ, ਅਸੀਂ ਪਹਿਲਾਂ ਕੰਪਲੀਟ ਕਰ
ਸਾਨੂੰ ਤੇ ਫੇਰ ਪਹਿਲਾਂ ਵੀ ਕਿਤੇ ਨਜ਼ਰ ਨਹੀਂ ਆਉਂਦਾ, ਉਸੇ ਤਰ੍ਹਾਂ ਹੀ ਮੁੰਡੇ ਜਵਾਨ ਮਰਦੇ ਫਿਰਦੇ ਨਸ਼ਿਆਂ ਨਾਲ। ਤੇ ਹਰ ਪਿੰਡ 'ਚ ਜਿੱਥੇ ਮਰਜ਼ੀ ਚਲੇ ਜਾਓ, ਲੋਕੀ ਆਪ ਚੀਕਾਂ ਮਾਰਨੇ ਨੇ। ਉਹਨਾਂ ਦਾ ਪ੍ਰਾਪੇਗੰਡਾ ਹੀ ਹੈ ਸਾਰਾ ਕੁਛ, ਕੁਛ ਨਹੀਂ ਹੋਰ ਪ੍ਰਾਪੇਗੰਡਾ। ਇਸ ਗੱਲ 'ਚੋਂ ਕਾਮਯਾਬ ਨੇ।
ਲਿਆ। ਨਿੱਤ ਵਾਰਦਾਤਾਂ ਹੋ ਰਹੀਆਂ ਜੀ ਪੰਜਾਬ
ਫਿਰ ਤੁਹਾਨੂੰ ਪਤਾ ਕੋਈ ਛੱਡਿਆ, ਕੋਈ ਦਿਨ ਛੱਡਿਆ ਨਾ, ਨਾ ਵਿਆਹ ਪਾਰਟੀ ਸੇਫ, ਨਾ ਘਰ 'ਚ ਬੰਦਾ ਸੇਫ,
ਬਿਲਕੁਲ।
ਕਿਹੜੇ ਚੋਰੀ ਹੋ ਗਈ?
ਕਿਸੇ ਕਿੱਧਰ ਜਾਓਗੇ?
ਸੋ ਇਹ ਸਰਕਾਰ ਦਾ ਰੱਬ ਹੀ ਰਾਖਾ ਤੇ ਕੋਈ ਨਹੀਂ, ਵਾਜੇ ਵੱਜਣਗੇ।
ਕਾਂਗਰਸ ਵੱਲੋਂ ਸ਼ੁਰੂ ਕੀਤੀ ਗਈ ਅਹ, ਮਨਰੇਗਾ ਬਚਾਓ ਸੰਗਰਾਮ।
ਹਾਂਜੀ, ਉਹ ਬੜਾ ਜ਼ੁਲਮ ਕੀਤਾ ਦਿੱਲੀ ਸਰਕਾਰ ਨੇ, ਗਰੀਬ ਦੇ ਥਾਲੀ 'ਚੋਂ ਰੋਟੀ ਖੋਹੀ ਹੈ। ਗਰੀਬ ਦੇ ਘਰ ਪੈਸੇ ਜਾਂਦੇ ਸੀਗੇ, ਜਿਹੜਾ ਢਾਈ ਕਿੱਲੇ ਤੱਕ ਕਿਸਾਨ ਸੀ ਉਹਨੂੰ ਵੀ ਫਾਇਦਾ ਸੀਗਾ। ਪਰ ਇਹ ਸਰਕਾਰ ਨੇ, ਦਿੱਲੀ ਸਰਕਾਰ ਨੇ ਬਹੁਤ ਧੱਕਾ ਕੀਤਾ। ਪਹਿਲਾਂ ਸਕੀਮ ਪਿੰਡ 'ਚ ਪਾਸ ਹੁੰਦੀ ਸੀ, ਡਿਸਟ੍ਰਿਕਟ ਤੱਕ ਮਨਜ਼ੂਰੀ ਮਿਲ ਜਾਂਦੀ ਸੀ, ਹੁਣ ਦਿੱਲੀਓਂ ਪਾਸ ਹੋ ਕੇ ਆਏਗੀ। ਪਹਿਲਾਂ ਸਟੇਟ ਸਰਕਾਰ ਦਾ ਦਸ ਪੈਸੇ ਹਿੱਸਾ ਸੀ, ਦਸ ਪਰਸੈਂਟ ਹਿੱਸਾ ਸੀ, ਹੁਣ ਚਾਲੀ ਪੈਸੇ ਕਰਤਾ ਵਾ। ਸਟੇਟਾਂ ਕੋਲ ਪੈਸੇ ਹੈ ਹੀ ਨਹੀਂ, ਉਹਨਾਂ ਨੂੰ ਪਤਾ। ਬਸ ਉਹ ਤਾਂ ਹਰ ਸਟੇਟ ਨੂੰ ਜ਼ੀਰੋ ਕਰਨਾ ਚਾਹੁੰਦਾ ਵੀ ਜੋ ਹੀ ਕਰੀਏ ਅਸੀਂ ਸਾਡੇ ਪੈਰੀ ਪੈਣ। ਮਾੜੀ ਗੱਲ ਆ। ਉਹ ਪੁਰਾਣੀ ਕਨਸਟੀਟਿਊਸ਼ਨ, ਪੁਰਾਣਾ ਸੰਵਿਧਾਨ ਤੋੜ ਦੇਣਾ ਚਾਹੁੰਦੇ ਨੇ, ਨਵਾਂ ਬਣਾਉਣਾ ਚਾਹੁੰਦੇ। ਇਹਦਾ ਗਰਮਾਲਾ ਵੱਜੇਗਾ। ਜੋ ਇਹ ਇਹੋ ਹੀ ਠੇਕੇਦਾਰ, ਬੜੇ ਚੰਗੇ ਠੇਕੇਦਾਰ ਬਟਾਲੇ 'ਚ ਕੰਮ ਕਰਦੇ ਰਹੇ ਨੇ ਤੇ ਮੈਨੂੰ ਆਸ ਆ ਵੀ ਕੰਮ ਬਹੁਤ ਵਧੀਆ ਹੋਊਗਾ। ਬਾਕੀ ਮੈਂ ਸਾਰੇ ਮੈਂਬਰਾਂ ਨੂੰ, ਸ਼ਹਿਰਾਂ ਨੂੰ ਦੱਸਦਾ ਵੀ ਲੋਹੇ ਦਾ ਗਰਮਾਲਾ ਵੱਜਣਾ, ਜੇ ਨਹੀਂ ਵੱਜਦਾ ਫਿਰ ਅਸੀਂ ਅੜਾਂਗੇ, ਪੇਮੈਂਟਾਂ ਦੇ ਅੜਾਂਗੇ ਤੇ ਸ਼ਿਕਾਇਤਾਂ ਵੀ ਲਾਵਾਂ। ਕੁਆਲਿਟੀ ਤੇ ਕੋਈ ਕੰਪਰੋਮਾਈਜ਼ ਨਹੀਂ, ਕੁਆਲਿਟੀ ਸਭ ਤੋਂ ਪਹਿਲਾਂ, ਫਿਰ ਕੋਈ ਹੋਰ ਗੱਲ।
ਠੇਕੇਦਾਰ ਸਾਹਿਬ, ਅਹ, ਕਿੰਨੇ ਕੁ ਚਿਰ 'ਚ, ਅਹ, ਕਿੱਥੋਂ ਤੱਕ, ਇੱਥੋਂ ਲੈ ਕੇ ਕਿੱਥੋਂ ਤੱਕ ਹੈ ਜੀ ਐਸਟੀਮੇਟ
ਗਲਤ
ਲਾਸਟ ਤੱਕ।
ਹੈ ਸਟੇਸ਼ਨ ਤੱਕ ਜੀ?
ਹਾਂਜੀ ਹਾਂਜੀ।
ਇਹ ਹਜੇ ਤਾਂ ਇਨ ਪੀਸ ਪਾਰਟਸ ਬਣੇਗੀ ਨਾ।
ਪਾਰਟਸ ਤੋਂ ਬਣਾਵਾਂਗੇ।
ਪਾਰਟ ਜੇ ਬੰਨਾ ਨੇ।
ਹਾਂ, ਤਾਂ ਉਹੀ ਮੈਂ।
ਹਾਂ, ਉਹ ਜਿੱਥੇ ਉਹਨਾਂ ਖਿਲਾਰੀ ਮਸ਼ੀਨ ਗਵਰਨਮੈਂਟ ਸਕੂਲ ਤੱਕ ਬਣੇਗਾ, ਫਿਰ ਗਵਰਨਮੈਂਟ ਸਕੂਲ ਨੇ ਇਧਰੋਂ ਰਾਹ ਹੋ ਜਾਏਗਾ, ਫਿਰ ਪਰਲਾ ਪਾਸਾ ਸ਼ੁਰੂ ਹੋ ਜਾਏਗਾ।
ਤੁਸੀਂ ਦੇਖ ਰਹੇ ਹੋ Star News Punjabi.